ਵੱਡੀ ਖਬਰ ਭਾਰਤ ਲਈ, ਬਹੁਤ ਹੀ ਮੰਦਭਾਗੀ ਖਬਰ, ਜਿੱਥੇ Olympics ਦੇ ਵਿੱਚੋਂ ਇੱਕ ਹੋਰ ਗੋਲਡ ਮੈਡਲ, ਸੋਨ ਤਗਮੇ ਦੀ ਉਮੀਦ ਲਾਈ ਬੈਠਾ ਸੀ ਭਾਰਤ। Vinesh Phogat, ਜੋ ਕਿ ਬਹੁਤ ਹੀ ਖੂਬਸੂਰਤੀ ਦੇ ਨਾਲ, ਬਹੁਤ ਹੀ ਦਲੇਰੀ ਦੇ ਨਾਲ ਜਿਨ੍ਹਾਂ ਨੇ ਫਾਈਨਲ ਦੇ ਵਿੱਚ ਜਗ੍ਹਾ ਬਣਾਈ ਸੀ ਰੈਸਲਿੰਗ ਦੇ ਫਾਈਨਲ ਦੇ ਵਿੱਚ, ਤਾਂ ਉਹਨਾਂ ਨੂੰ ਹੁਣ ਫਾਈਨਲ ਖੇਡਣ ਤੋਂ ਪਹਿਲਾਂ ਹੀ ਝਟਕਾ ਦੇ ਦਿੱਤਾ ਗਿਆ। Vinesh Phogat ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ, ਫਾਈਨਲ ਨਹੀਂ ਖੇਡੇਗੀ Vinesh Phogat. ਤਾਂ ਜਿਹੜੇ ਉਮੀਦਾਂ ਲਾਈ ਬੈਠੇ ਸੀ, ਉਹਨਾਂ ਨੂੰ ਝਟਕਾ ਜ਼ਰੂਰ ਲੱਗਿਆ। ਹਾਲਾਂਕਿ Vinesh Phogat ਨੇ ਆਪਣੀ ਹੁਣ ਤੱਕ ਦੀ ਪਰਫਾਰਮੈਂਸ ਦੇ ਨਾਲ ਹੀ ਆਪਣੇ ਵਿਰੋਧੀਆਂ ਨੂੰ ਕਰਾਰਾ ਜਵਾਬ ਦਿੱਤਾ ਤੇ ਜਾਪਾਨ ਦੀ ਰੈਸਲਰ ਨੂੰ ਪਿਛਲੇ ਮੈਚ ਦੇ ਵਿੱਚ ਹਰਾ ਕੇ ਫਾਈਨਲ ਦੇ ਵਿੱਚ ਜਗ੍ਹਾ ਬਣਾਈ ਸੀ। ਤਾਂ ਅੱਜ ਡਿਸਕੁਆਲੀਫਾਈ ਕਰਨ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ, ਕਿਉਂਕਿ weight ਸਹੀ ਨਹੀਂ ਹੈ। ਭਾਰ ਜਿਹੜਾ ਕੀ ਹੈ 50 ਕਿਲੋ ਤੋਂ ਘੱਟ ਹੋਣਾ ਚਾਹੀਦਾ ਸੀ, ਤਾਂ ਸਿਰਫ 100 ਗ੍ਰਾਮ ਭਾਰ ਵੱਧ ਜਿਹੜਾ ਕੀ ਹੈ ਰਿਹਾ, 50 ਕਿਲੋ ਤੋਂ ਹੇਠਾਂ ਨਹੀਂ ਭਾਰ ਲਿਆ ਸਕੀ Vinesh Phogat ਅੱਜ ਸਵੇਰ ਤੱਕ, ਤੇ ਜਦੋਂ ਕਿ ਚੈੱਕ ਹੁੰਦਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ, ਯਾਨੀ ਕਿ ਸੋਨ ਤਗਮੇ ਦੀ ਰੇਸ ਦੇ ਵਿੱਚੋਂ, ਗੋਲਡ ਮੈਡਲ ਦੀ ਰੇਸ ਦੇ ਵਿੱਚੋਂ ਇੱਕ ਤਰੀਕੇ Vinesh Phogat ਬਾਹਰ ਹੋ ਚੁੱਕੀ ਹੈ। ਇਸ ਤੋਂ ਪਹਿਲਾਂ ਸੋਸ਼ਲ ਮੀਡੀਆ ਉੱਤੇ ਤੇ ਪੂਰੇ ਦੇਸ਼ ਭਰ ਦੇ ਵਿੱਚ ਜਨੂਨ ਭਰ ਦਿੱਤਾ Vinesh Phogat ਨੇ, ਜਦੋਂ ਬਹੁਤ ਸੰਘਰਸ਼ ਤੋਂ ਬਾਅਦ ਉਹ ਫਾਈਨਲ ਦੇ ਵਿੱਚ ਪਹੁੰਚ ਗਏ ਸੀ ਔਰ ਕਮਾਲ ਦੀ ਖੇਡ ਖੇਡੀ, ਕਮਾਲ ਦੀ ਰੈਸਲਿੰਗ ਕੀਤੀ, ਕਿਉਂਕਿ ਕੁਝ ਸਮਾਂ ਪਹਿਲਾਂ ਪੂਰੀ ਸੁਰਖੀਆਂ ਦੇ ਵਿੱਚ ਰਹੇ ਸੀ Vinesh Phogat, ਜਦੋਂ ਉਹਨਾਂ ਨੇ ਆਪਣੀ ਹੀ ਜਿਹੜੀ ਰੈਸਲਿੰਗ ਐਸੋਸੀਏਸ਼ਨ ਹੈ ਉਸ ਤੇ ਹੀ ਕੁਝ ਲੋਕਾਂ ਦੇ ਨਾਲ, ਪੋਲੀਟੀਸ਼ੀਅਨਾਂ ਦੇ ਉੱਪਰ ਜਿਹੜਾ ਕੀ ਹੈ ਦੋਸ਼ ਬੜੇ ਗੰਭੀਰ ਲਾਏ ਸੀ, ਤੇ ਉਦੋਂ ਬਹੁਤ ਲੋਕਾਂ ਨੇ ਉਹਨਾਂ ਦਾ ਵਿਰੋਧ ਕੀਤਾ, ਟਰੋਲ ਕੀਤਾ, ਪਰ ਉਹਨਾਂ ਸਾਰਿਆਂ ਨੂੰ ਜਵਾਬ ਦਿੱਤਾ ਤੇ ਸੋਸ਼ਲ ਮੀਡੀਆ ਉੱਤੇ ਵੀ ਹੁਣ ਉਹਨਾਂ ਲੋਕਾਂ ਦੀਆਂ ਧੱਜੀਆਂ ਉੱਡ ਰਹੀਆਂ ਸੀ। ਗੋਲਡ ਮੈਡਲ ਵੱਲ ਅੱਜ ਵੱਧ ਰਹੀ ਸੀ Vinesh Phogat, ਪਰ ਅਫਸੋਸ ਕਿ ਡਿਸਕੁਆਲੀਫਾਈ ਕਰ ਦਿੱਤਾ ਗਿਆ, ਜਿਹੜਾ ਕੀ ਹੈ 100 ਗ੍ਰਾਮ ਭਾਰ ਵੱਧ ਹੋਣ ਕਰਕੇ ਉਹਨਾਂ ਨੂੰ Olympics ਦੇ ਫਾਈਨਲ ਦੇ ਵਿੱਚ ਨਹੀਂ ਖੇਡਣ ਦਿੱਤਾ ਜਾਏਗਾ। 50 ਕਿਲੋ ਭਾਰ ਹੋਣਾ ਚਾਹੀਦਾ ਸੀ, ਪਰ ਉਸ ਤੋਂ 100 ਗ੍ਰਾਮ ਉੱਤੇ ਆਇਆ ਭਾਰ, ਜਿਸ ਕਰਕੇ ਉਹਨਾਂ ਨੂੰ ਡਿਸਕੁਆਲੀਫਾਈ ਕੀਤਾ ਗਿਆ ਓਲੰਪਿਕ ਐਸੋਸੀਏਸ਼ਨ ਵੱਲੋਂ, ਜਿਸ ਦੇ ਚਲਦਿਆਂ ਹੁਣ ਉਹ ਫਾਈਨਲ ਨਹੀਂ ਖੇਡ ਪਾਉਣਗੇ। ਇੱਥੇ ਹੀ ਤੁਹਾਨੂੰ ਦੱਸਦੇ ਚੱਲੀਏ ਕਿ ਜਦੋਂ ਫਾਈਨਲ ਦੇ ਵਿੱਚ ਦਾਖਲ ਹੋਣ ਲਈ ਮੈਚ ਜਿੱਤ ਲਿਆ ਸੀ ਪਿਛਲਾ, ਤਾਂ ਉਦੋਂ ਜਿਹੜਾ ਕੀ ਹੈ 2 ਕਿਲੋ ਓਵਰਵੇਟ ਸੀ। ਮੰਗਲਵਾਰ ਰਾਤ ਨੂੰ 2 ਕਿਲੋ ਓਵਰਵੇਟ ਦੱਸਿਆ ਜਾ ਰਿਹਾ ਸੀ Vinesh Phogat ਨੂੰ, ਤੇ ਜਿਸ ਦੇ ਚਲਦਿਆਂ ਉਹਨਾਂ ਨੇ ਭਾਰ ਘਟਾਉਣ ਦੀ ਪੂਰੀ ਕੋਸ਼ਿਸ਼ ਕੀਤੀ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਪੂਰੀ ਰਾਤ ਨਹੀਂ ਸੁੱਤੇ, ਸਾਰੀ ਰਾਤ ਆਪਣੀ ਫੁੱਲ ਕਪੈਸਿਟੀ ਉੱਤੇ ਜੋਗਿੰਗ, ਸਕਿਪਿੰਗ ਤੇ ਸਾਈਕਲਿੰਗ ਕੀਤੀ, ਸਾਰੇ ਕ੍ਰਾਈਟੇਰੀਆ ਪੂਰਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਖੀਰਲਾ 100 ਗ੍ਰਾਮ ਜਿਹੜਾ ਕੀ ਹੈ ਉਹ ਜ਼ਰੂਰ ਰਹਿ ਗਿਆ, ਜਿਸ ਤੋਂ ਬਾਅਦ ਕਿ Vinesh Phogat ਨੂੰ ਹੁਣ ਡਿਸਕੁਆਲੀਫਾਈ ਕੀਤਾ ਗਿਆ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਭਾਰਤ ਲਈ ਬਹੁਤ ਹੀ ਮੰਦਭਾਗੀ ਖਬਰ, ਜਿੱਥੇ Olympics ਦੇ ਵਿੱਚੋਂ ਇੱਕ ਹੋਰ ਗੋਲਡ ਮੈਡਲ, ਸੋਨ ਤਗਮੇ ਦੀ ਉਮੀਦ ਲਾਈ ਬੈਠਾ ਸੀ ਭਾਰਤ। Vinesh Phogat, ਜੋ ਕਿ ਬਹੁਤ ਹੀ ਖੂਬਸੂਰਤੀ ਦੇ ਨਾਲ, ਬਹੁਤ ਹੀ ਦਲੇਰੀ ਦੇ ਨਾਲ ਜਿਨ੍ਹਾਂ ਨੇ ਫਾਈਨਲ ਦੇ ਵਿੱਚ ਜਗ੍ਹਾ ਬਣਾਈ ਸੀ ਰੈਸਲਿੰਗ ਦੇ ਫਾਈਨਲ ਦੇ ਵਿੱਚ, ਤਾਂ ਉਹਨਾਂ ਨੂੰ ਹੁਣ ਫਾਈਨਲ ਖੇਡਣ ਤੋਂ ਪਹਿਲਾਂ ਹੀ ਝਟਕਾ ਦੇ ਦਿੱਤਾ ਗਿਆ। Vinesh Phogat ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ, ਫਾਈਨਲ ਨਹੀਂ ਖੇਡੇਗੀ Vinesh Phogat. ਤਾਂ ਜਿਹੜੇ ਉਮੀਦਾਂ ਲਾਈ ਬੈਠੇ ਸੀ, ਉਹਨਾਂ ਨੂੰ ਝਟਕਾ ਜ਼ਰੂਰ ਲੱਗਿਆ। ਹਾਲਾਂਕਿ Vinesh Phogat ਨੇ ਆਪਣੀ ਹੁਣ ਤੱਕ ਦੀ ਪਰਫਾਰਮੈਂਸ ਦੇ ਨਾਲ ਹੀ ਆਪਣੇ ਵਿਰੋਧੀਆਂ ਨੂੰ ਕਰਾਰਾ ਜਵਾਬ ਦਿੱਤਾ ਤੇ ਜਾਪਾਨ ਦੀ ਰੈਸਲਰ ਨੂੰ ਪਿਛਲੇ ਮੈਚ ਦੇ ਵਿੱਚ ਹਰਾ ਕੇ ਫਾਈਨਲ ਦੇ ਵਿੱਚ ਜਗ੍ਹਾ ਬਣਾਈ ਸੀ। ਤਾਂ ਅੱਜ ਡਿਸਕੁਆਲੀਫਾਈ ਕਰਨ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ, ਕਿਉਂਕਿ weight ਸਹੀ ਨਹੀਂ ਹੈ। ਭਾਰ ਜਿਹੜਾ ਕੀ ਹੈ 50 ਕਿਲੋ ਤੋਂ ਘੱਟ ਹੋਣਾ ਚਾਹੀਦਾ ਸੀ, ਤਾਂ ਸਿਰਫ 100 ਗ੍ਰਾਮ ਭਾਰ ਵੱਧ ਜਿਹੜਾ ਕੀ ਹੈ ਰਿਹਾ, 50 ਕਿਲੋ ਤੋਂ ਹੇਠਾਂ ਨਹੀਂ ਭਾਰ ਲਿਆ ਸਕੀ Vinesh Phogat ਅੱਜ ਸਵੇਰ ਤੱਕ, ਤੇ ਜਦੋਂ ਕਿ ਚੈੱਕ ਹੁੰਦਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਯਾਨੀ ਕਿ ਸੋਨ ਤਗਮੇ ਦੀ ਰੇਸ ਦੇ ਵਿੱਚੋਂ, ਗੋਲਡ ਮੈਡਲ ਦੀ ਰੇਸ ਦੇ ਵਿੱਚੋਂ ਇੱਕ ਤਰੀਕੇ Vinesh Phogat ਬਾਹਰ ਹੋ ਚੁੱਕੀ ਹੈ। ਇਸ ਤੋਂ ਪਹਿਲਾਂ ਸੋਸ਼ਲ ਮੀਡੀਆ ਉੱਤੇ ਤੇ ਪੂਰੇ ਦੇਸ਼ ਭਰ ਦੇ ਵਿੱਚ ਜਨੂਨ ਭਰ ਦਿੱਤਾ Vinesh Phogat ਨੇ, ਜਦੋਂ ਬਹੁਤ ਸੰਘਰਸ਼ ਤੋਂ ਬਾਅਦ ਉਹ ਫਾਈਨਲ ਦੇ ਵਿੱਚ ਪਹੁੰਚ ਗਏ ਸੀ ਔਰ ਕਮਾਲ ਦੀ ਖੇਡ ਖੇਡੀ, ਕਮਾਲ ਦੀ ਰੈਸਲਿੰਗ ਕੀਤੀ, ਕਿਉਂਕਿ ਕੁਝ ਸਮਾਂ ਪਹਿਲਾਂ ਪੂਰੀ ਸੁਰਖੀਆਂ ਦੇ ਵਿੱਚ ਰਹੇ ਸੀ Vinesh Phogat, ਜਦੋਂ ਉਹਨਾਂ ਨੇ ਆਪਣੀ ਹੀ ਜਿਹੜੀ ਰੈਸਲਿੰਗ ਐਸੋਸੀਏਸ਼ਨ ਹੈ ਉਸ ਤੇ ਹੀ ਕੁਝ ਲੋਕਾਂ ਦੇ ਨਾਲ, ਪੋਲੀਟੀਸ਼ੀਅਨਾਂ ਦੇ ਉੱਪਰ ਜਿਹੜਾ ਕੀ ਹੈ ਦੋਸ਼ ਬੜੇ ਗੰਭੀਰ ਲਾਏ ਸੀ, ਤੇ ਉਦੋਂ ਬਹੁਤ ਲੋਕਾਂ ਨੇ ਉਹਨਾਂ ਦਾ ਵਿਰੋਧ ਕੀਤਾ, ਟਰੋਲ ਕੀਤਾ, ਪਰ ਉਹਨਾਂ ਸਾਰਿਆਂ ਨੂੰ ਜਵਾਬ ਦਿੱਤਾ ਤੇ ਸੋਸ਼ਲ ਮੀਡੀਆ ਉੱਤੇ ਵੀ ਹੁਣ ਉਹਨਾਂ ਲੋਕਾਂ ਦੀਆਂ ਧੱਜੀਆਂ ਉੱਡ ਰਹੀਆਂ ਸੀ। ਗੋਲਡ ਮੈਡਲ ਵੱਲ ਅੱਜ ਵੱਧ ਰਹੀ ਸੀ Vinesh Phogat, ਪਰ ਅਫਸੋਸ ਕਿ ਡਿਸਕੁਆਲੀਫਾਈ ਕਰ ਦਿੱਤਾ ਗਿਆ, ਜਿਹੜਾ ਕੀ ਹੈ 100 ਗ੍ਰਾਮ ਭਾਰ ਵੱਧ ਹੋਣ ਕਰਕੇ ਉਹਨਾਂ ਨੂੰ Olympics ਦੇ ਫਾਈਨਲ ਦੇ ਵਿੱਚ ਨਹੀਂ ਖੇਡਣ ਦਿੱਤਾ ਜਾਏਗਾ। 50 ਕਿਲੋ ਭਾਰ ਹੋਣਾ ਚਾਹੀਦਾ ਸੀ, ਪਰ ਉਸ ਤੋਂ 100 ਗ੍ਰਾਮ ਉੱਤੇ ਆਇਆ ਭਾਰ, ਜਿਸ ਕਰਕੇ ਉਹਨਾਂ ਨੂੰ ਡਿਸਕੁਆਲੀਫਾਈ ਕੀਤਾ ਗਿਆ ਓਲੰਪਿਕ ਐਸੋਸੀਏਸ਼ਨ ਵੱਲੋਂ, ਜਿਸ ਦੇ ਚਲਦਿਆਂ ਹੁਣ ਉਹ ਫਾਈਨਲ ਨਹੀਂ ਖੇਡ ਪਾਉਣਗੇ। ਇੱਥੇ ਹੀ ਤੁਹਾਨੂੰ ਦੱਸਦੇ ਚੱਲੀਏ ਕਿ ਜਦੋਂ ਫਾਈਨਲ ਦੇ ਵਿੱਚ ਦਾਖਲ ਹੋਣ ਲਈ ਮੈਚ ਜਿੱਤ ਲਿਆ ਸੀ ਪਿਛਲਾ, ਤਾਂ ਉਦੋਂ ਜਿਹੜਾ ਕੀ ਹੈ 2 ਕਿਲੋ ਓਵਰਵੇਟ ਸੀ। ਮੰਗਲਵਾਰ ਰਾਤ ਨੂੰ 2 ਕਿਲੋ ਓਵਰਵੇਟ ਦੱਸਿਆ ਜਾ ਰਿਹਾ ਸੀ Vinesh Phogat ਨੂੰ, ਤੇ ਜਿਸ ਦੇ ਚਲਦਿਆਂ ਉਹਨਾਂ ਨੇ ਭਾਰ ਘਟਾਉਣ ਦੀ ਪੂਰੀ ਕੋਸ਼ਿਸ਼ ਕੀਤੀ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਪੂਰੀ ਰਾਤ ਨਹੀਂ ਸੁੱਤੇ, ਸਾਰੀ ਰਾਤ ਆਪਣੀ ਫੁੱਲ ਕਪੈਸਿਟੀ ਉੱਤੇ ਜੋਗਿੰਗ, ਸਕਿਪਿੰਗ ਤੇ ਸਾਈਕਲਿੰਗ ਕੀਤੀ, ਸਾਰੇ ਕ੍ਰਾਈਟੇਰੀਆ ਪੂਰਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਖੀਰਲਾ 100 ਗ੍ਰਾਮ ਜਿਹੜਾ ਕੀ ਹੈ ਉਹ ਜ਼ਰੂਰ ਰਹਿ ਗਿਆ, ਜਿਸ ਤੋਂ ਬਾਅਦ ਕਿ Vinesh Phogat ਨੂੰ ਹੁਣ ਡਿਸਕੁਆਲੀਫਾਈ ਕੀਤਾ ਗਿਆ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਭਾਰਤ ਲਈ ਬਹੁਤ ਹੀ ਮੰਦਭਾਗੀ ਖਬਰ, ਜਿੱਥੇ Olympics ਦੇ ਵਿੱਚੋਂ ਇੱਕ ਹੋਰ ਗੋਲਡ ਮੈਡਲ ਸੋਨ ਤਗਮੇ ਦੀ ਉਮੀਦ ਲਾਈ ਬੈਠਾ ਸੀ ਭਾਰਤ, Vinesh Phogat, ਜੋ ਕਿ ਬਹੁਤ ਹੀ ਖੂਬਸੂਰਤੀ ਦੇ ਨਾਲ, ਬਹੁਤ ਹੀ ਦਲੇਰੀ ਦੇ ਨਾਲ ਜਿਨ੍ਹਾਂ ਨੇ ਫਾਈਨਲ ਦੇ ਵਿੱਚ ਜਗ੍ਹਾ ਬਣਾਈ ਸੀ ਰੈਸਲਿੰਗ ਦੇ ਫਾਈਨਲ ਦੇ ਵਿੱਚ, ਤਾਂ ਉਹਨਾਂ ਨੂੰ ਹੁਣ ਫਾਈਨਲ ਖੇਡਣ ਤੋਂ ਪਹਿਲਾਂ ਹੀ ਝਟਕਾ ਦੇ ਦਿੱਤਾ ਗਿਆ। Vinesh Phogat ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ, ਫਾਈਨਲ ਨਹੀਂ ਖੇਡੇਗੀ Vinesh Phogat. ਤਾਂ ਜਿਹੜੇ ਉਮੀਦਾਂ ਲਾਈ ਬੈਠੇ ਸੀ, ਉਹਨਾਂ ਨੂੰ ਝਟਕਾ ਜ਼ਰੂਰ ਲੱਗਿਆ। ਹਾਲਾਂਕਿ Vinesh Phogat ਨੇ ਆਪਣੀ ਹੁਣ ਤੱਕ ਦੀ ਪਰਫਾਰਮੈਂਸ ਦੇ ਨਾਲ ਹੀ ਆਪਣੇ ਵਿਰੋਧੀਆਂ ਨੂੰ ਕਰਾਰਾ ਜਵਾਬ ਦਿੱਤਾ ਤੇ ਜਾਪਾਨ ਦੀ ਰੈਸਲਰ ਨੂੰ ਪਿਛਲੇ ਮੈਚ ਦੇ ਵਿੱਚ ਹਰਾ ਕੇ ਫਾਈਨਲ ਦੇ ਵਿੱਚ ਜਗ੍ਹਾ ਬਣਾਈ ਸੀ। ਤਾਂ ਅੱਜ ਡਿਸਕੁਆਲੀਫਾਈ ਕਰਨ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ, ਕਿਉਂਕਿ weight ਸਹੀ ਨਹੀਂ ਹੈ। ਭਾਰ ਜਿਹੜਾ ਕੀ ਹੈ 50 ਕਿਲੋ ਤੋਂ ਘੱਟ ਹੋਣਾ ਚਾਹੀਦਾ ਸੀ, ਤਾਂ ਸਿਰਫ 100 ਗ੍ਰਾਮ ਭਾਰ ਵੱਧ ਜਿਹੜਾ ਕੀ ਹੈ ਰਿਹਾ, 50 ਕਿਲੋ ਤੋਂ ਹੇਠਾਂ ਨਹੀਂ ਭਾਰ ਲਿਆ ਸਕੀ Vinesh Phogat ਅੱਜ ਸਵੇਰ ਤੱਕ, ਤੇ ਜਦੋਂ ਕਿ ਚੈੱਕ ਹੁੰਦਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ, ਯਾਨੀ ਕਿ ਸੋਨ ਤਗਮੇ ਦੀ ਰੇਸ ਦੇ ਵਿੱਚੋਂ, ਗੋਲਡ ਮੈਡਲ ਦੀ ਰੇਸ ਦੇ ਵਿੱਚੋਂ ਇੱਕ ਤਰੀਕੇ Vinesh Phogat ਬਾਹਰ ਹੋ ਚੁੱਕੀ ਹੈ। ਇਸ ਤੋਂ ਪਹਿਲਾਂ ਸੋਸ਼ਲ ਮੀਡੀਆ ਉੱਤੇ ਤੇ ਪੂਰੇ ਦੇਸ਼ ਭਰ ਦੇ ਵਿੱਚ ਜਨੂਨ ਭਰ ਦਿੱਤਾ Vinesh Phogat ਨੇ, ਜਦੋਂ ਬਹੁਤ ਸੰਘਰਸ਼ ਤੋਂ ਬਾਅਦ ਉਹ ਫਾਈਨਲ ਦੇ ਵਿੱਚ ਪਹੁੰਚ ਗਏ ਸੀ ਔਰ ਕਮਾਲ ਦੀ ਖੇਡ ਖੇਡੀ, ਕਮਾਲ ਦੀ ਰੈਸਲਿੰਗ ਕੀਤੀ, ਕਿਉਂਕਿ ਕੁਝ ਸਮਾਂ ਪਹਿਲਾਂ ਪੂਰੀ ਸੁਰਖੀਆਂ ਦੇ ਵਿੱਚ ਰਹੇ ਸੀ Vinesh Phogat, ਜਦੋਂ ਉਹਨਾਂ ਨੇ ਆਪਣੀ ਹੀ ਜਿਹੜੀ ਰੈਸਲਿੰਗ ਐਸੋਸੀਏਸ਼ਨ ਹੈ ਉਸ ਤੇ ਹੀ ਕੁਝ ਲੋਕਾਂ ਦੇ ਨਾਲ, ਪੋਲੀਟੀਸ਼ੀਅਨਾਂ ਦੇ ਉੱਪਰ ਜਿਹੜਾ ਕੀ ਹੈ ਦੋਸ਼ ਬੜੇ ਗੰਭੀਰ ਲਾਏ ਸੀ, ਤੇ ਉਦੋਂ ਬਹੁਤ ਲੋਕਾਂ ਨੇ ਉਹਨਾਂ ਦਾ ਵਿਰੋਧ ਕੀਤਾ, ਟਰੋਲ ਕੀਤਾ, ਪਰ ਉਹਨਾਂ ਸਾਰਿਆਂ ਨੂੰ ਜਵਾਬ ਦਿੱਤਾ ਤੇ ਸੋਸ਼ਲ ਮੀਡੀਆ ਉੱਤੇ ਵੀ ਹੁਣ ਉਹਨਾਂ ਲੋਕਾਂ ਦੀਆਂ ਧੱਜੀਆਂ ਉੱਡ ਰਹੀਆਂ ਸੀ। ਗੋਲਡ ਮੈਡਲ ਵੱਲ ਅੱਜ ਵੱਧ ਰਹੀ ਸੀ Vinesh Phogat, ਪਰ ਅਫਸੋਸ ਕਿ ਡਿਸਕੁਆਲੀਫਾਈ ਕਰ ਦਿੱਤਾ ਗਿਆ, ਜਿਹੜਾ ਕੀ ਹੈ 100 ਗ੍ਰਾਮ ਭਾਰ ਵੱਧ ਹੋਣ ਕਰਕੇ ਉਹਨਾਂ ਨੂੰ Olympics ਦੇ ਫਾਈਨਲ ਦੇ ਵਿੱਚ ਨਹੀਂ ਖੇਡਣ ਦਿੱਤਾ ਜਾਏਗਾ। 50 ਕਿਲੋ ਭਾਰ ਹੋਣਾ ਚਾਹੀਦਾ ਸੀ, ਪਰ ਉਸ ਤੋਂ 100 ਗ੍ਰਾਮ ਉੱਤੇ ਆਇਆ ਭਾਰ, ਜਿਸ ਕਰਕੇ ਉਹਨਾਂ ਨੂੰ ਡਿਸਕੁਆਲੀਫਾਈ ਕੀਤਾ ਗਿਆ ਓਲੰਪਿਕ ਐਸੋਸੀਏਸ਼ਨ ਵੱਲੋਂ, ਜਿਸ ਦੇ ਚਲਦਿਆਂ ਹੁਣ ਉਹ ਫਾਈਨਲ ਨਹੀਂ ਖੇਡ ਪਾਉਣਗੇ। ਇੱਥੇ ਹੀ ਤੁਹਾਨੂੰ ਦੱਸਦੇ ਚੱਲੀਏ ਕਿ ਜਦੋਂ ਫਾਈਨਲ ਦੇ ਵਿੱਚ ਦਾਖਲ ਹੋਣ ਲਈ ਮੈਚ ਜਿੱਤ ਲਿਆ ਸੀ ਪਿਛਲਾ, ਤਾਂ ਉਦੋਂ ਜਿਹੜਾ ਕੀ ਹੈ 2 ਕਿਲੋ ਓਵਰਵੇਟ ਸੀ। ਮੰਗਲਵਾਰ ਰਾਤ ਨੂੰ 2 ਕਿਲੋ ਓਵਰਵੇਟ ਦੱਸਿਆ ਜਾ ਰਿਹਾ ਸੀ Vinesh Phogat ਨੂੰ, ਤੇ ਜਿਸ ਦੇ ਚਲਦਿਆਂ ਉਹਨਾਂ ਨੇ ਭਾਰ ਘਟਾਉਣ ਦੀ ਪੂਰੀ ਕੋਸ਼ਿਸ਼ ਕੀਤੀ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਪੂਰੀ ਰਾਤ ਨਹੀਂ ਸੁੱਤੇ, ਸਾਰੀ ਰਾਤ ਆਪਣੀ ਫੁੱਲ ਕਪੈਸਿਟੀ ਉੱਤੇ ਜੋਗਿੰਗ, ਸਕਿਪਿੰਗ ਤੇ ਸਾਈਕਲਿੰਗ ਕੀਤੀ, ਸਾਰੇ ਕ੍ਰਾਈਟੇਰੀਆ ਪੂਰਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਖੀਰਲਾ 100 ਗ੍ਰਾਮ ਜਿਹੜਾ ਕੀ ਹੈ ਉਹ ਜ਼ਰੂਰ ਰਹਿ ਗਿਆ, ਜਿਸ ਤੋਂ ਬਾਅਦ ਕਿ Vinesh Phogat ਨੂੰ ਹੁਣ ਡਿਸਕੁਆਲੀਫਾਈ ਕੀਤਾ ਗਿਆ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਭਾਰਤ ਲਈ ਬਹੁਤ ਹੀ ਮੰਦਭਾਗੀ ਖਬਰ, ਜਿੱਥੇ Olympics ਦੇ ਵਿੱਚੋਂ ਇੱਕ ਹੋਰ ਗੋਲਡ ਮੈਡਲ, ਸੋਨ ਤਗਮੇ ਦੀ ਉਮੀਦ ਲਾਈ ਬੈਠਾ ਸੀ ਭਾਰਤ, Vinesh Phogat, ਜੋ ਕਿ ਬਹੁਤ ਹੀ ਖੂਬਸੂਰਤੀ ਦੇ ਨਾਲ, ਬਹੁਤ ਹੀ ਦਲੇਰੀ ਦੇ ਨਾਲ ਜਿਨ੍ਹਾਂ ਨੇ ਫਾਈਨਲ ਦੇ ਵਿੱਚ ਜਗ੍ਹਾ ਬਣਾਈ ਸੀ ਰੈਸਲਿੰਗ ਦੇ ਫਾਈਨਲ ਦੇ ਵਿੱਚ, ਤਾਂ ਉਹਨਾਂ ਨੂੰ ਹੁਣ ਫਾਈਨਲ ਖੇਡਣ ਤੋਂ ਪਹਿਲਾਂ ਹੀ ਝਟਕਾ ਦੇ ਦਿੱਤਾ ਗਿਆ। Vinesh Phogat ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ, ਫਾਈਨਲ ਨਹੀਂ ਖੇਡੇਗੀ Vinesh Phogat. ਤਾਂ ਜਿਹੜੇ ਉਮੀਦਾਂ ਲਾਈ ਬੈਠੇ ਸੀ, ਉਹਨਾਂ ਨੂੰ ਝਟਕਾ ਜ਼ਰੂਰ ਲੱਗਿਆ। ਹਾਲਾਂਕਿ Vinesh Phogat ਨੇ ਆਪਣੀ ਹੁਣ ਤੱਕ ਦੀ ਪਰਫਾਰਮੈਂਸ ਦੇ ਨਾਲ ਹੀ ਆਪਣੇ ਵਿਰੋਧੀਆਂ ਨੂੰ ਕਰਾਰਾ ਜਵਾਬ ਦਿੱਤਾ ਤੇ ਜਾਪਾਨ ਦੀ ਰੈਸਲਰ ਨੂੰ ਪਿਛਲੇ ਮੈਚ ਦੇ ਵਿੱਚ ਹਰਾ ਕੇ ਫਾਈਨਲ ਦੇ ਵਿੱਚ ਜਗ੍ਹਾ ਬਣਾਈ ਸੀ, ਤਾਂ ਅੱਜ ਡਿਸਕੁਆਲੀਫਾਈ ਕਰਨ ਦੀ ਜਾਣਕਾਰੀ ਸਾਹਮਣੇ।